ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਬਹੱਤਰ ਘੰਟਿਆਂ ਦੀ ਕਰਾਂਗੇ, ਯਾਨੀ ਕਿ ਤਿੰਨ, ਚਾਰ ਤੇ ਪੰਜ ਫ਼ਰਵਰੀ ਤੱਕ ਮੌਸਮ ਪੰਜਾਬ ਦਾ ਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਫ਼ਰਵਰੀ ਤਿੰਨ ਦਾ ਅੱਜ ਦਿਨ ਹੈ, ਸਵੇਰ ਦੇ ਲਗਭਗ ਸਵਾ ਨੌ ਵੱਜ ਚੁੱਕੇ ਨੇ ਜੀ। ਪੰਜਾਬ ਦੀ ਗੱਲ ਕਰੀਏ ਤੇ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਦੀ ਮੋਟੀ ਚਾਦਰ ਇਸ ਵੇਲੇ ਛਾਈ ਹੋਈ ਹੈ। ਧੁੰਦ ਜ਼ਮੀਨੀ ਲੈਵਲ 'ਤੇ ਵੀ ਆ ਖੇਤਰਾਂ ਦੇ ਵਿੱਚ ਔਰ ਉੱਪਰਲੇ ਪੱਧਰ 'ਤੇ ਅੰਬਰਾਂ 'ਤੇ ਵੀ ਜਿਹੜੀ ਆ ਧੁੰਦ ਦੀ ਚਾਦਰ ਛਾਈ ਹੋਈ ਆ। ਸੋ ਇਹ ਪੰਜਾਬ ਸਣੇ ਨਾਲ ਲੱਗਦੇ ਸੂਬੇ ਹਰਿਆਣਾ ਦੇ ਕਹਿ ਲਈਏ ਕਿ ਮੱਧ ਹਰਿਆਣਾ ਤੋਂ, ਯਾਨੀ ਕਿ ਬੀਕਾਨੇਰ ਤੋਂ ਲੈ ਕੇ ਉੱਤਰੀ ਰਾਜਸਥਾਨ ਦੇ ਸਾਰੇ ਖੇਤਰਾਂ ਦੇ ਵਿੱਚ ਔਰ ਹਰਿਆਣਾ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ, ਦਿੱਲੀ ਤੱਕ ਔਰ ਯੂਪੀ ਦੇ ਪੱਛਮੀ ਖੇਤਰਾਂ ਤੱਕ ਇਹ ਧੁੰਦ ਜਿਹੜੀ ਆ ਛਾਈ ਹੋਈ ਹੈ। ਸੋ ਅੱਜ ਦੁਪਹਿਰ ਬਾਅਦ ਧੁੱਪ ਲੱਗਣ ਦੇ ਆਸਾਰ ਰਹਿਣਗੇ। ਧੁੱਪ ਪੰਜਾਬ ਦੇ ਕਹਿ ਲਈਏ ਕਿ ਪਹਾੜੀ ਖੇਤਰਾਂ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਆ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਕੁਝ ਖੇਤਰਾਂ ਦੇ ਵਿੱਚ ਧੁੱਪ ਨਿਕਲ ਚੁੱਕੀ ਆ, ਪਠਾਨਕੋਟ ਦੇ ਖੇਤਰਾਂ ਦੇ ਵਿੱਚ, ਤੇ ਆਉਂਦੇ ਘੰਟਿਆਂ ਦੇ ਦਰਮਿਆਨ ਇਹ ਧੁੰਦ ਛੱਟਦੀ ਜਾਏਗੀ ਤੇ ਦੁਪਹਿਰ ਤੱਕ ਧੁੱਪ ਲੱਗਣ ਦੇ ਆਸਾਰ ਰਹਿਣਗੇ। ਸੋ ਅੱਜ ਤੋਂ ਬਾਅਦ ਇੱਕ ਸਿਸਟਮ ਵੀ ਲੱਗਣ ਜਾ ਰਿਹਾ ਜੀ, ਜਿਹਦੀ ਅਪਡੇਟ ਅਸੀਂ ਤੁਹਾਨੂੰ ਪਹਿਲਾਂ ਵੀ ਦੇ ਚੁੱਕੇ ਹਾਂ। ਸੋ ਅੱਜ ਤੋਂ ਕਹਿ ਲਈਏ ਕਿ ਸ਼ਾਮ ਤੋਂ ਸਿਸਟਮ ਥੋੜ੍ਹਾ ਟ੍ਰਿਗਰ ਹੋਣਾ ਸ਼ੁਰੂ ਹੋਏਗਾ, ਥੋੜ੍ਹਾ ਜਿਹੜਾ ਐਕਟੀਵੇਟ ਹੋਣਾ ਸ਼ੁਰੂ ਹੋਏਗਾ, ਤੇ ਅੱਜ ਅੱਧੀ ਰਾਤ ਤੋਂ ਲੈ ਕੇ ਯਾਨੀ ਕਿ ਜਿਹੜੀ ਚਾਰ ਦੀ ਸਵੇਰ ਤੋਂ ਪੰਜ ਦੀ ਰਾਤ ਤੱਕ, ਚਾਰ ਪੰਜ ਦੀ ਜਿਹੜੀ ਰਾਤ ਹੋਏਗੀ, ਇਹ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਰਹੇਗਾ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਵਿੱਚ। ਸੋ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੁਪਹਿਰ ਦੀ ਜਾਂ ਸ਼ਾਮ ਦੇ ਅਪਡੇਟ ਦੇ ਵਿੱਚ ਲਾਈਵ ਕਰਾਂਗੇ, ਉਹ 'ਚ ਤੁਹਾਨੂੰ ਦੱਸਾਂਗੇ ਕਿ ਇਹ ਸਿਸਟਮ ਪੰਜਾਬ ਦੇ ਕਿਹੜੇ ਜ਼ਿਲ੍ਹਿਆਂ ਨੂੰ ਪ੍ਰਭਾਵਿਤ ਕਰ ਸਕਦਾ ਹੈ ਤੇ ਹਰਿਆਣੇ, ਪੰਜਾਬ ਦੇ ਵਿੱਚ ਕਿੰਨੇ ਕੁ ਮੀਂਹ ਦੇ ਆਸਾਰ ਰਹਿਣਗੇ। ਸੋ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹਦੀ ਡਿਟੇਲ ਅਪਡੇਟ ਜਿਹੜੀ ਹੈ ਦਿੱਤੀ ਜਾਵੇਗੀ। ਫਿਲਹਾਲ ਇਹ ਪੰਜ ਤਰੀਕ ਦੀ ਸਵੇਰ ਤੱਕ ਸਿਸਟਮ ਐਕਟੀਵੇਟ ਰਹੇਗਾ। ਹਾਲਾਂਕਿ ਕੋਈ ਬਹੁਤੇ ਵੱਡੇ ਤੇ ਤੌਰ 'ਤੇ ਆਸਾਰ ਨਹੀਂ ਹੈ ਪੰਜਾਬ ਦੇ ਵਿੱਚ ਮੀਂਹ ਦੇ। ਪੱਚੀ ਤੋਂ ਲੈ ਕੇ ਪੈਂਤੀ ਪਰਸੈਂਟ ਖੇਤਰ ਹੋ ਸਕਦੇ ਨੇ ਜਿੱਥੇ ਹਲਕੀ ਬੂੰਦਾਬਾਂਦੀ, ਹਲਕੇ ਛਰਾਟੇ ਲੱਗ ਜਾਣ, ਕਿਤੇ ਕਿਤੇ ਤੇਜ਼ ਛਰਾਟੇ ਵੀ ਲੱਗ ਸਕਦੇ ਨੇ, ਇਹ ਕੁਦਰਤ ਦੇ ਹੱਥ ਵੱਸ ਹੈ। ਤੇ ਕੁਛ ਕੁ ਖੇਤਰਾਂ ਦੇ ਵਿੱਚ ਕਹਿ ਸਕਦੇ ਹਾਂ ਕਿ ਲਿਮਟਿਡ ਗੜੇਮਾਰੀ ਕੁਛ ਖੇਤਰਾਂ ਦੇ ਵਿੱਚ, ਉਹ ਹਰਿਆਣੇ ਦੇ ਵੀ ਹੋ ਸਕਦੇ ਨੇ, ਉਹ ਦੋ ਚਾਰ ਖੇਤਰ ਪੰਜਾਬ ਦੇ ਵੀ ਹੋ ਸਕਦੇ ਨੇ, ਤੇ ਯੂਪੀ ਦੇ ਪੱਛਮੀ ਖੇਤਰਾਂ ਤੱਕ ਤੇ ਪਹਾੜੀ ਖੇਤਰਾਂ ਤੱਕ ਇਹ ਸਿਸਟਮ ਹੈ ਜਿਹੜਾ ਸੀਮਿਤ ਰਹੇਗਾ। ਤੇ ਧੁੰਦ ਦੀ ਗੱਲ 'ਤੇ ਜੇਕਰ ਵਾਪਸੀ ਕਰੀਏ ਤਾਂ ਧੁੰਦ ਕੱਲ੍ਹ ਵੀ ਦਰਜ ਹੋਏਗੀ। ਚਾਰ ਦੀ ਸਵੇਰ ਨੂੰ ਵੀ ਹਲਕੀ ਧੁੰਦ ਕਿਤੇ ਕਿਤੇ ਹੋ ਸਕਦੀ ਹੈ, ਕਿਤੇ ਕਿਤੇ ਦਰਮਿਆਨੇ ਲੈਵਲ ਦੀ ਧੁੰਦ ਹੋ ਸਕਦੀ ਹੈ। ਫਿਲਹਾਲ ਧੁੰਦ ਦੇ ਲੈ ਕੇ ਜਿਹੜੇ ਅਲਰਟ ਨੇ ਉਹ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ। ਯੈਲੋ ਅਲਰਟ ਅੱਜ ਦੇ ਲਈ ਜਾਰੀ ਨੇ। ਅੱਜ ਜਿਹੜੀ ਅਪਡੇਟ ਮੌਸਮ ਵਿਭਾਗ ਜਾਰੀ ਕਰੇਗਾ, ਉਹਦੇ ਵਿੱਚ ਕੱਲ੍ਹ ਦੀ ਅਪਡੇਟ ਦੇ ਵਿੱਚ ਵੀ ਧੁੰਦ ਦੇ ਜਿਹੜੇ ਅਲਰਟ ਆ ਜਾਰੀ ਮੌਸਮ ਵਿਭਾਗ ਕਰ ਸਕਦਾ ਜੀ। ਸੋ ਇਹ ਜੀ ਪੰਜ ਤਰੀਕ ਤੱਕ ਦੀ ਅਪਡੇਟ। ਸਿਸਟਮ ਕੱਲ੍ਹ ਲੱਗਣਾ, ਕੱਲ੍ਹ ਦੀ ਕੱਲ੍ਹ ਸਵੇਰ ਤੋਂ ਲੈ ਕੇ ਪੰਜ ਦੀ ਚਾਰ ਪੰਜ ਜਿਹੜੀ ਰਾਤ ਹੋਏਗੀ, ਇਹ ਸਿਸਟਮ ਐਕਟੀਵੇਟ ਰਹੇਗਾ ਅਤੇ ਪੰਜਾਬ ਦੇ, ਹਰਿਆਣੇ ਦੇ ਔਰ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ। ਸਾਰੇ ਸਿਸਟਮ ਨੂੰ, ਸਾਰੇ ਖੇਤਰਾਂ ਨੂੰ ਇਹ ਸਿਸਟਮ ਪ੍ਰਭਾਵਿਤ ਨਹੀਂ ਕਰੇਗਾ ਅਤੇ ਹਲਕੇ ਲੈਵਲ ਦਾ ਸਿਸਟਮ ਹੈ, ਥੋੜ੍ਹੇ ਬਹੁਤ ਖੇਤਰਾਂ ਨੂੰ ਪ੍ਰਭਾਵਿਤ ਕਰਦਾ ਹੋਇਆ ਅੱਗੇ ਪਹਾੜਾਂ ਵੱਲ ਨੂੰ ਇਹਨੇ ਕੂਚ ਕਰ ਜਾਣਾ ਜੀ। ਇਜਾਜ਼ਤ ਦਿਓ, ਧੰਨਵਾਦ ਜੀ, ਸ਼ੁਕਰੀਆ।